ਹਾਂਜੀ ਸਰ, ਹਰ ਵਾਰ ਦੀ ਤਰ੍ਹਾਂ ਵੀ ਕਲੱਬ ਜਿਹੜਾ ਹੈਗਾ, ਕੋਈ ਵੀ ਆਫਤ ਆਉਂਦੀ ਹੈ ਤੇ ਖੜਦਾ, ਤੇ ਅੱਜ ਹੜ੍ਹ ਪੀੜਤਾਂ ਲਈ ਕਿਵੇਂ ਦਾ?
ਸਾਡੇ RGMC club ਦੇ ਜਿਹੜੀ ਸਾਰੀ ਟੀਮ ਹੈ, ਸਾਡੇ ਲਈ ਅੱਜ ਬਹੁਤ ਮਾਣ ਦੀ ਗੱਲ ਹੈ ਕਿ ਸਾਡੀ ਸਾਰੀ ਟੀਮ ਨੇ, ਸਾਰੇ ਕਲੱਬ ਦੇ ਮੈਂਬਰਾਂ ਨੇ 11 ਲੱਖ ਰੁਪਈਆ ਡਾਕਟਰ ਬਲਬੀਰ ਨੂੰ, ਜਿਹੜੀ ਇਹ ਆਫਤ ਆਈ ਵੀ ਹੈ, ਇਹਦੇ 'ਚ ਇੱਕ ਛੋਟਾ ਜਿਹਾ ਯੋਗਦਾਨ ਪਾਇਆ। ਉਸ ਤੋਂ ਇਲਾਵਾ ਅਸੀਂ ਅੱਜ ਸਾਰੇ ਜਿਹੜੇ ਡਾਕਟਰ ਸੁਧੀਰ, ਡਾਕਟਰ ਮਨਮੋਹਨ ਸਿੰਘ, ਮੈਂ, ਅਸੀਂ ਸਾਰਿਆਂ ਨੇ ਦੋ ਦੋ ਫੈਮਲੀਆਂ ਅਡੋਪਟ ਕੀਤੀਆਂ ਨੇ ਤੇ ਅਸੀਂ ਕੋਸ਼ਿਸ਼ ਕਰਾਂਗੇ ਇਹਦੇ ਵਿੱਚ ਜਿੰਨੇ ਵੀ ਸਾਡੇ ਹੋਰ ਦੋਸਤ ਮੈਂਬਰਸ ਨੇ, ਜਿੰਨੇ ਵੀ ਅੱਛੇ ਉਰੇ ਰੈਪੂਟੇਟਡ ਪਰਸਨੈਲਿਟੀ ਨੇ, ਸਭ ਨੂੰ ਕਹੀਏ ਇੱਕ ਇੱਕ ਦੋ ਦੋ ਫੈਮਲੀਜ਼ ਨੂੰ ਅਡੋਪਟ ਕਰਨ। ਜਿੱਥੇ ਤੱਕ ਮੈਨੂੰ ਲੱਗਦਾ ਕਿ ਵੀ ਸ਼ਾਇਦ ਸਾਡੀ ਗੱਲ ਨੂੰ ਕੋਈ ਮੋੜੇਗਾ ਨਹੀਂ ਤੇ ਅਸੀਂ ਪਟਿਆਲਾ ਸ਼ਹਿਰ ਤੋਂ ਹੀ ਘੱਟੋ ਘੱਟ 2000 ਫੈਮਿਲੀ ਨੂੰ ਅਡੋਪਟ ਕਰਾਂਗੇ। ਅੱਜ ਤੋਂ ਇਹ ਮੁਹਿੰਮ ਸ਼ੁਰੂ ਕੀਤੀ ਹੈ। ਸਾਡੀ ਸਾਰੀ ਟੀਮ ਨੇ, ਐਗਜ਼ੈਕਟਿਵ ਨੇ ਮਿਲ ਕੇ ਅਸੀਂ ਕੰਮ ਸ਼ੁਰੂ ਕਰਾਂਗੇ।
ਲੱਗਦਾ ਹੈ ਕਿ ਮਾਨਵਤਾ ਦੀ ਭਲਾਈ ਦਾ ਕੰਮ ਤੁਹਾਡੇ ਵੱਲੋਂ ਵੀ ਉਪਰਾਲਾ ਸ਼ੁਰੂ ਕਰ ਦਿੱਤਾ ਗਿਆ ਹੈਗਾ, ਔਰ ਫੈਮਿਲੀ ਤੁਸੀਂ ਕਿੰਨੀਆਂ ਅਡੋਪਟ ਕਰੀਆਂ ਨੇ?
ਮੈਂ ਦੋ ਫੈਮਲੀਆਂ ਅਡੋਪਟ ਕੀਤੀਆਂ। ਡਾਕਟਰ ਬੋਪਾ ਰਾਏ ਨੇ, ਡਾਕਟਰ ਮਨਮੋਹਨ ਸਿੰਘ ਨੇ, ਡਾਕਟਰ ਸੁਧੀਰ ਨੇ, ਅਸੀਂ ਸਭ ਨੇ ਦੋ ਦੋ ਫੈਮਿਲੀ ਅਡੋਪਟ ਕੀਤੀਆਂ ਤੇ ਬਾਕੀ ਸਾਡੀ ਜਿੰਨੀ ਵੀ ਸਾਰੀ ਐਗਜ਼ੈਕਟਿਵ ਟੀਮ ਹੈ, ਸਾਰਿਆਂ ਨੇ ਇੱਕ ਇੱਕ ਦੋ ਦੋ ਫੈਮਲੀਆਂ ਅਡੋਪਟ ਕਰਨਗੇ। ਬਾਕੀ 11 ਲੱਖ ਰੁਪਇਆ ਅਸੀਂ ਕਲੱਬ ਨੂੰ, ਕਲੱਬ ਦੀ ਤਰਫ ਤੋਂ ਰਾਹਤ ਫੰਡ 'ਚ ਅਸੀਂ ਦਿੱਤਾ ਹੈ। ਤੇ ਬਾਕੀ ਜੋ ਵੀ ਹੈ, ਜਿਹੜੀ ਏਰੀਏ ਪੈਂਡਿੰਗ ਨੇ, ਆਪ ਵੀ ਸਾਡੇ 400, 450 ਅਸੀਂ ਕਲੱਬ ਦੇ ਜਿਹੜੇ ਸਪੋਰਟਸ ਵਾਲੇ ਸਵੇਰੇ ਮਾਰਨਿੰਗ ਵਾਲੇ ਮੈਂਬਰ ਨੇ ਤੇ ਅਸੀਂ ਡਾਕਟਰ ਸਾਹਿਬ ਨੂੰ ਕਿਹਾ ਕਿ ਜਿੱਥੇ ਵੀ ਸਾਡੀ ਵਲੰਟੀਅਰ ਦੀ ਲੋੜ ਹੈ, ਐਜ਼ ਏ ਵਲੰਟੀਅਰ ਅਸੀਂ ਸਾਰੇ ਤਿਆਰ ਹਾਂ। ਕਿਸੇ ਵੀ ਜਗ੍ਹਾ ਤੇ ਸਾਨੂੰ ਭੇਜਣਾ ਹੈ ਤੇ ਅਸੀਂ ਜਾਣ ਲਈ ਤਿਆਰ ਹਾਂ।
ਦੇਖੋ, ਇਸ ਤਰ੍ਹਾਂ ਹੈ ਕਿ ਇੱਕ ਬਹੁਤ ਵੱਡੀ ਟ੍ਰੈਜਡੀ, ਪੰਜਾਬ ਲੰਘ ਰਿਹਾ ਟ੍ਰੈਜਡੀ ਚੋਂ ਤੇ ਬਹੁਤ ਵੱਡੀ ਟ੍ਰੈਜਡੀ ਆਈ ਹੈ। ਮੇਰੇ ਹਿਸਾਬ ਨਾਲ ਜੋ ਹੰਭਲਾ dr balbir singh, ਜੋ ਕਿ ਇਸ ਕਲੱਬ ਦੇ ਮੈਂਬਰ ਵੀ ਨੇ ਤੇ ਇਸ ਪੰਜਾਬ ਸਰਕਾਰ ਦੇ ਸੀਨੀਅਰ ਮੰਤਰੀ ਨੇ, ਇਹਨਾਂ ਨੇ ਜੋ ਇੰਸਪੀਰੇਸ਼ਨ ਦਿੱਤੀ ਹੈ ਸਾਰਿਆਂ ਨੂੰ, ਉਹਦੇ ਬੇਸਿਸ ਤੇ ਅਸੀਂ ਸਾਰੇ ਮੈਂਬਰਸ ਨੇ ਕੰਟਰੀਬਿਊਟ ਕਰਕੇ 11 ਲੱਖ ਰੁਪਇਆ ਇਹਨਾਂ ਨੂੰ ਦਿੱਤਾ ਹੈ। ਤੇ ਨਾਲ ਜਿਹੜਾ ਇਹਨਾਂ ਦਾ ਆਈਡੀਆ ਹੈ ਕਿ ਇੱਕ ਫੈਮਿਲੀ ਅਡਾਪਟ ਕੀਤੀ ਜਾਏ, ਉਹਦੇ 'ਚ ਅਸੀਂ ਕਲੱਬ ਕੰਨੀਓਂ ਇੱਕ ਮੈਸੇਜ ਦਿਆਂਗੇ ਕਿ ਈਚ ਮੈਂਬਰ ਅਡਾਪਟ ਵਨ, ਹਰ ਇੱਕ ਮੈਂਬਰ ਅਡਾਪਟ ਕਰੇ ਇੱਕ ਫੈਮਿਲੀ। ਉਹ ਅਸੀਂ ਕਰਾਂਗੇ। ਕੁਝ ਅਸੀਂ ਆਲਰੇਡੀ ਅਨਾਉਂਸ ਕਰਤਾ ਜਿਹੜੀਆਂ ਜਿਹੜੀਆਂ ਫੈਮਿਲੀ ਕੁਛ ਜਿਹੜੇ ਅਡਾਪਟ ਕਰਨਾ ਚਾਹੁੰਦੇ ਆ। ਬਾਕੀ ਸਾਰੇ ਮੈਂਬਰਾਂ ਨੂੰ ਅਸੀਂ ਅਪੀਲ ਕਰਦੇ ਹਾਂ, ਸਾਰੇ ਮੈਂਬਰਾਂ ਨੂੰ ਮੈਂ ਖੁਦ ਵੀ ਅਪੀਲ ਕਰਦਾ ਕਿ ਆਪਾਂ ਸਾਰੇ ਜਣੇ ਇੱਕ ਇੱਕ ਫੈਮਿਲੀ ਕਮ ਸੇ ਕਮ ਅਡਾਪਟ ਕਰੀਏ। ਸਾਡੇ ਤਕਰੀਬਨ 2900 ਮੈਂਬਰ ਹੈ, ਤੋ ਇਹਦੇ ਨਾਲ 2900 ਫੈਮਿਲੀਜ਼ ਅਡਾਪਟ ਹੋ ਜਾਣਗੀਆਂ, ਜਿਹੜਾ ਕਿ ਲੌਂਗ ਵੇ ਜਾਏਗਾ।
ਇਹ RGMC ਦਾ ਜਿਹੜਾ ਬੜਾ, ਮੈਂ ਕਹੂੰਗਾ ਕਿ ਬਹੁਤ ਅੱਛਾ ਬਹੁਤ ਟਾਈਮਲੀ ਉਪਰਾਲਾ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਐਡਾ ਵੱਡਾ ਦੁਖਾਂਤ ਹੋਇਆ, ਉਹਦੇ ਵਿੱਚ ਉਹਨੂੰ ਇੱਕ ਬਹੁਤ ਸਾਰੇ ਪਰਿਵਾਰਾਂ ਨੂੰ ਸਕੂਨ ਦੇਣ ਵਾਲਾ ਔਰ ਔਖੀ ਘੜੀ ਦੇ ਵਿੱਚ ਉਹਨਾਂ ਨੂੰ ਅਪਣੱਤ ਦਾ ਜਿਹੜਾ ਹੈਗਾ ਸੁਨੇਹਾ ਭੇਜਣ ਵਾਲਾ। RGMC ਨੇ ਬਹੁਤ ਵੱਡਾ ਫੈਸਲਾ ਕੀਤਾ ਜੀ। ਇਹਨਾਂ ਨੇ 11 ਲੱਖ ਰੁਪਈਆ ਜਿਹੜਾ ਹੈਗਾ ਉਹ ਚੈੱਕ ਦਿੱਤਾ ਔਰ ਇਹਨਾਂ ਦੇ ਅਲੱਗ-ਅਲੱਗ ਮੈਂਬਰਾਂ ਨੇ 10 ਫੈਮਿਲੀਜ਼ ਨੂੰ ਅਡੋਪਟ ਵੀ ਕਰ ਲਿਆ ਕਿ ਜਿਹੜੇ ਉਹ ਚੈੱਕ ਦੇਣਗੇ, ਉਹਨਾਂ ਨਾਲ ਗੱਲਬਾਤ ਵੀ ਕਰਨਗੇ, ਉਹਨਾਂ ਦੀ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਨਾਲ ਖੜਨਗੇ। ਜਿਹੜੀ ਇਹ ਦੂਜੀ ਵਾਲੀ ਗੱਲ ਹੈ, ਇਹ ਲੋਕਾਂ ਨੂੰ ਬਹੁਤ ਸਾਰੀਆਂ ਮੁਸੀਬਤਾਂ ਤੋਂ, ਕਿਉਂਕਿ ਜਿਹੜੀ ਉਮੀਦ ਹੁੰਦੀ ਹੈ ਜ਼ਿੰਦਗੀ ਦੇ ਵਿੱਚ, ਦਿਲਾਸਾ, ਉਮੀਦ, ਇੱਕ ਆਪਣਾਪਨ, ਇਹ ਜਿਹੜਾ ਕਲੱਬ ਨੇ ਜਿਹੜੀ ਸ਼ੁਰੂਆਤ ਕੀਤੀ ਹੈ, ਮੈਂ ਉਮੀਦ ਕਰਦਾ ਕਿ ਬਾਕੀ ਜਥੇਬੰਦੀਆਂ ਵੀ ਐਂ ਹੀ ਕਰਨਗੀਆਂ ਕਿ ਸਾਰੇ ਜਣੇ ਇੱਕ ਇੱਕ ਫੈਮਿਲੀ ਅਡੋਪਟ ਕਰੋ। ਜਿਹੜੇ ਆਪਣੇ ਕੋਲੇ ਅਫੈਕਟਡ ਫੈਮਿਲੀਜ਼ ਹੈ, ਉਹ ਉਹਨਾਂ ਦੀ ਗਿਣਤੀ ਜਿਹੜੀ ਹੈ, ਉਹ ਜਿੰਨੇ ਆਪਣੇ ਜਿਹੜੇ ਅਫੈਕਟਡ ਨਹੀਂ ਹੈ ਉਹਨਾਂ ਦੀ ਬਹੁਤ ਜ਼ਿਆਦਾ। ਸੋ ਜੇ ਮਤਲਬ ਇਕੱਲਾ ਨਹੀਂ ਤਾਂ ਚਾਰ ਦੋਸਤ ਇਕੱਠੇ ਹੋ ਕੇ ਵੀ ਇੱਕ ਫੈਮਿਲੀ ਨੂੰ ਅਡੋਪਟ ਕਰਦੇ ਆ ਤਾਂ ਵੀ ਆਪਣਾ ਕੰਮ ਚੱਲਦਾ, ਜਾਂ ਪੰਜ ਦੋਸਤ ਇਕੱਠਾ ਹੋ ਕੇ ਵੀ ਕਰਦੇ ਆ, ਕੁਛ ਵੀ ਨਹੀਂ ਹੈ, 10-10 ਹਜ਼ਾਰ ਰੁਪਈਆ ਪਾਓ, ਇੱਕ ਫੈਮਿਲੀ ਨੂੰ ਅਡੋਪਟ ਕਰ ਲਓ ਵੀ ਅਸੀਂ ਤੁਹਾਨੂੰ ਭਾਈ ਆ ਤੁਹਾਡੀ ਅਸੀਂ ਮਦਦ ਕਰ ਰਹੇ ਹਾਂ। ਉਸ ਤੋਂ ਸਿਵਾਏ ਜਿਹੜੀ ਬਾਹਰ ਵਿੱਚ ਗੌਰਮੈਂਟ ਦੀ ਏਡ ਵੀ ਆਏਗੀ, ਹੋਰ ਵੀ ਬਹੁਤ ਸਾਰੇ ਜਿਹੜੇ ਸਾਡੇ ਜਿਹੜੀਆਂ ਸੰਸਥਾ ਹੈਗੀਆਂ ਮਦਦ ਕਰਨਗੀਆਂ, ਬਟ ਉਹਦੇ ਵਾਸਤੇ ਜਿਹੜਾ RGMC ਆ, ਦੀਪਕ ਅੰਬਾਨੀ ਜੀ, ਬੋਪਾਰਾਏ ਜੀ, ਇਹਨਾਂ ਦੀ ਪੂਰੀ ਐਗਜ਼ੈਕਟਿਵ ਨੇ ਔਰ ਸਾਰੇ ਡਾਕਟਰ ਜੀ, ਸਾਰੇ ਜਣਿਆਂ ਨੇ ਇੱਕ ਬਹੁਤ ਵੱਡਾ ਅੱਛੀ ਸ਼ੁਰੂਆਤ ਕੀਤੀ ਹੈ, ਬਹੁਤ ਵੱਡੀ ਸ਼ੁਰੂਆਤ ਕੀਤੀ ਹੈ ਕਿ ਇਹਨਾਂ ਨੇ ਜਿਹੜਾ ਇੱਕ ਨਵੀਂ ਸ਼ੁਰੂਆਤ ਕੀਤੀ ਹੈ, ਕਿਉਂਕਿ ਇਸ ਵੇਲੇ ਉੱਥੇ ਰਾਸ਼ਨ, ਬਾਕੀ ਜਿਹੜਾ ਸਮਾਨ ਹੈ, ਮਵੇਸ਼ੀਆਂ ਵਾਸਤੇ ਚਾਰਾ, ਸਾਰਾ ਕੁਝ ਪਹੁੰਚ ਰਿਹਾ, ਬਟ ਜਦੋਂ ਲੋਕ ਆਪਣੇ ਘਰ ਜਾਣਗੇ ਤਾਂ ਇਹ ਜਿਹੜਾ ਇਹਨਾਂ ਦਾ ਉਪਰਾਲਾ ਹੈ ਵੀ ਉਹਨਾਂ ਦੇ ਖਾਤੇ ਦੇ ਵਿੱਚ ਪੈਸੇ ਹੋਣਗੇ ਤਾਂ ਉਹ ਬੇਸਹਾਰਾ ਮਹਿਸੂਸ ਨਹੀਂ ਕਰਨਗੇ। ਆਪਣੇ ਬੱਚਿਆਂ ਲਈ ਖਾਣਾ, ਕੋਈ ਕਿਤਾਬਾਂ, ਘਰ ਦਾ ਛੱਤ ਠੀਕ ਕਰਨੀ ਹੈ, ਕਿਸੇ ਨੇ ਕੋਈ ਟਰੈਕਟਰ ਠੀਕ ਕਰਨਾ, ਤੇਲ ਪਵਾਉਣਾ, ਸੋ ਉਹਨਾਂ ਨੂੰ ਸੋਚਣਾ ਨਹੀਂ ਪਏਗਾ, ਉਹ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰ ਸਕਣਗੇ। ਇਨ ਦਾ ਮੀਨ ਟਾਈਮ ਹੋਰ ਕਿਤੇ ਨਾ ਕਿਤੇ ਉਹ ਮਦਦ ਆ ਜਾਏਗੀ ਔਰ ਦੁਬਾਰਾ 2-4 ਮਹੀਨੇ 'ਚ ਆਪਣੇ ਪੈਰਾਂ 'ਤੇ ਖੜ੍ਹੇ ਹੋ ਜਾਣਗੇ। ਸੋ ਮੈਂ ਇੱਕ ਵਾਰੀ ਫਿਰ ਆਪਣੇ ਸਾਰੇ ਭਰਾਵਾਂ ਦਾ ਕਲੱਬ, ਕਿਉਂਕਿ ਮੈਂ ਉਹਨਾਂ ਦਾ ਮੈਂਬਰ ਵੀ ਹਾਂ, RGMC ਦੀ ਸਮੁੱਚੀ ਲੀਡਰਸ਼ਿਪ ਦਾ ਔਰ ਸਾਰੇ ਮੈਂਬਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ।